ਪਨਿਆੜ ਜਿਹੜਾ ਪਿੰਡ ਹੈ ਦੀਨਾਨਗਰ ਸਬ ਡਿਵੀਜ਼ਨ ਦਾ, ਉੱਥੇ ਅਸੀਂ ਅੱਜ ਇੱਕ ਕਾਸੋ ਆਪਰੇਸ਼ਨ ਜੋ ਪੂਰੇ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ, ਉਹ ਇੱਥੇ ਵੀ ਚਲਾਇਆ ਜਾ ਰਿਹਾ ਹੈ। ਇੱਥੇ ਇੱਕ ਸਾਨੂੰ ਇੱਕ ਬੜੀ ਯੂਨੀਕ ਜਿਹੀ ਚੀਜ਼ ਦਿਖੀ ਹੈ ਕਿ ਇੱਕ ਪਾਸੇ ਸਾਡਾ ਸਰਚ ਆਪਰੇਸ਼ਨ ਵੀ ਚੱਲ ਰਿਹਾ ਸੀ, ਬਟ ਇੱਥੇ ਬੱਚੇ ਜਿਹੜੇ ਆ ਉਹ ਸਪੋਰਟਸ ਐਕਟੀਵਿਟੀ ਦੇ ਵਿੱਚ ਵੀ ਇਨਵੋਲਵਡ ਹੈਗੇ। ਇਹ ਚੀਜ਼ ਬੜੀ ਚੰਗੀ ਹੈ। ਅਸੀਂ ਆਪ ਵੀ ਇੰਟਰੈਕਸ਼ਨ ਕੀਤਾ ਹੈ ਬੱਚਿਆਂ ਦੇ ਨਾਲ, ਤੇ ਬੱਚਿਆਂ ਨੂੰ ਇਕੱਠਾ ਕਰਕੇ ਅਸੀਂ ਇਹਨਾਂ ਨੂੰ ਸਮਝਾਇਆ ਵੀ ਹੈ, ਅਵੇਅਰ ਵੀ ਕੀਤਾ ਹੈ। ਤਾਂ ਇਹਦੇ ਨਾਲ ਇੱਕ ਚੀਜ਼ ਸਾਨੂੰ ਕਲੀਅਰ ਹੁੰਦੀ ਹੈ ਕਿ ਇੱਦਾਂ ਨਹੀਂ ਹੈ ਕਿ ਆਪਾਂ ਇੱਕ ਕਿਸੇ ਪਿੰਡ ਦਾ ਨਾਮ ਲੈ ਲਿਆ ਕਿ ਉੱਥੇ ਨਸ਼ਾ ਖੂਬ ਵਿਕਦਾ ਹੈ, ਨਹੀਂ, ਉਹ ਪੂਰਾ ਪਿੰਡ ਹੀ ਬੇਕਾਰ ਹੈ। ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਕੁਝ ਮਾੜੇ ਅਨਸਰ ਹੁੰਦੇ ਹੈ, ਜਿੱਦਾਂ ਕਹਿੰਦੇ ਕਹਾਵਤ ਹੁੰਦੀ ਹੈ ਕਿ ਕੁਝ ਗੰਦੀ ਮਛਲੀਆਂ ਪੂਰੇ ਤਾਲਾਬ को ਗੰਦਾ ਕਰਤੀ ਹੈ। ਸੋ ਕੁਝ ਮਾੜੇ ਅਨਸਰ ਹੁੰਦੇ ਆ, ਕੁਝ ਮਾੜੇ ਘਰ ਵੀ ਇੱਥੇ ਹੈਗੇ, ਜੋ ਡਿਪਟੀ ਸਾਹਿਬ ਨੇ, SHO ਸਾਹਿਬ ਨੇ ਆਈਡੈਂਟੀਫਾਈ ਵੀ ਕੀਤੇ, ਜਿੱਥੇ ਆਪਰੇਸ਼ਨ ਚੱਲ ਰਿਹਾ ਹੈ ਕਾਸੋ ਦਾ। ਬਟ ਕਈ ਸਾਰੇ ਚੰਗੇ ਵੀ ਬੰਦੇ ਹੈਗੇ ਜੋ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿ ਕੇ ਵੀ, ਚਾਹੇ ਆਪਣੀ ਸਿਹਤ ਦਾ ਖਿਆਲ ਰੱਖਣਾ, ਚਾਹੇ ਪੜ੍ਹਾਈ ਦਾ ਖਿਆਲ ਰੱਖਣਾ, ਚਾਹੇ ਆਪਣੀ ਜ਼ਿੰਮੇਵਾਰੀ ਜਿਹਨੂੰ ਉਹ ਆਪਣੇ ਲੈਵਲ ਤੇ ਪੂਰੀ ਕਰ ਰਹੇ ਹੈ, ਤਾਂ ਉਹ ਵੀ ਬੰਦੇ ਹੈਗੇ ਔਰ ਉਹ ਆਪਣੇ ਹੀ ਸਾਥੀਆਂ ਦੇ ਲਈ ਇੱਕ ਮਿਸਾਲ ਵੀ ਹੁੰਦੇ ਆ ਤੇ ਉਹਨਾਂ ਦੇ ਲਈ ਸੋਰਸ ਆਫ ਇੰਸਪੀਰੇਸ਼ਨ ਵੀ ਹੁੰਦਾ ਹੈ। ਤਾਂ ਅਸੀਂ ਇੱਥੇ ਬੱਚਿਆਂ ਨੂੰ ਦੇਖਿਆ ਸੀ, ਉਹਨਾਂ ਦੇ ਨਾਲ ਇੰਟਰੈਕਸ਼ਨ ਕਰਕੇ ਸਾਨੂੰ ਕਾਫੀ ਚੰਗਾ ਲੱਗਿਆ ਕਿ ਇਹ ਜਿਹੜੇ ਹੈ ਆਪਣੇ ਜੋ ਵੀ ਆਪਣਾ ਇੱਥੇ ਦਾ ਉਹਨਾਂ ਨੂੰ ਫੈਸਿਲਿਟੀਜ਼ ਹੈ, ਉਸ ਦੇ ਅਕੋਰਡਿੰਗ ਉਹ ਆਪਣੀ ਸਪੋਰਟਸ ਐਕਟੀਵਿਟੀ ਜਿਹੜੀ ਹੈ ਉਹ ਕਰ ਰਹੇ ਹੈ, ਨਾ ਕਿ ਉਹ ਕਿੱਥੇ ਕੋਈ ਨਸ਼ਾ ਵਗੈਰਾ ਕਰ ਰਹੇ।
ਸਰ, ਜਿਹੜੇ ਆਇਡੈਂਟੀਫਾਈ ਘਰ ਕੀਤੇ ਨੇ, ਉਹਨਾਂ ਘਰਾਂ ਵਿੱਚ ਛਾਪੇਮਾਰੀ ਵੀ ਕੀਤੀ, ਕੁਝ ਮਿਲਿਆ ਜੀ ਉਹਨਾਂ ਦੇ ਘਰਾਂ ਦੇ ਵਿੱਚੋਂ ਜੀ?
ਉਹਨਾਂ ਦੀ ਛਾਪੇਮਾਰੀ ਹਲੇ ਵੀ ਚੱਲ ਰਹੀ ਹੈ। ਸਾਨੂੰ ਇੱਕ ਸਸਪੈਕਟ ਜਿਹੜਾ ਉਹ ਮਿਲਿਆ ਹੈ, ਉਹ ਕੇਸ ਦੇ ਵਿੱਚ ਵਾਂਟਡ ਸੀਗਾ। ਉਹ ਡਿਪਟੀ ਸਾਹਿਬ ਨੇ ਹੁਣੇ ਦੱਸਿਆ ਮੈਨੂੰ ਕਿ ਉਹਨੂੰ ਅਰੈਸਟ ਕੀਤਾ ਗਿਆ ਹੈ। ਔਰ ਉਸ ਤੋਂ ਇਲਾਵਾ ਕਈ ਸਾਰੇ ਘਰਾਂ ਦੀ ਹੁਣ ਜਿਹੜੀ ਪੈਮਾਇਸ਼ ਹੁੰਦੀ ਹੈ ਉਹ ਕੀਤੀ ਜਾ ਰਹੀ ਹੈ, ਉਹਨਾਂ ਨੇ ਕਿਸ ਤਰ੍ਹਾਂ ਬਣਾਇਆ ਤੇ ਮਤਲਬ ਬੇਸਿਕਲੀ ਘਰ ਜਿਹੜਾ ਹੈ ਉਹ ਡਰੱਗ ਮਨੀ ਤੋਂ ਬਣਾਇਆ ਹੈ ਜਾਂ ਕਿਸ ਤਰ੍ਹਾਂ ਬਣਾਇਆ, ਉਹ ਵੀ ਕੀਤਾ ਜਾ ਰਿਹਾ ਹੈ।
ਤੇ ਸਰ, ਇੱਦਾਂ ਦੇ ਸਰਚ ਅਭਿਆਨ ਅੱਗੇ ਤੋਂ ਅਗਾਂਹ ਤੋਂ ਵੀ ਜਾਰੀ ਰਹਿਣਗੇ?
ਇਹ ਸਰਚ ਅਭਿਆਨ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਚੱਲ ਰਹੇ ਹੈ। ਹੁਣ ਸਾਡਾ ਅੱਜ ਦਾ ਦਿਨ ਪੂਰਾ ਹੀ ਸਾਰੇ ਹੌਟਸਪੌਟ ਨੂੰ ਟਾਰਗੇਟ ਕਰਨ ਦਾ ਸੀ ਕਿ ਉੱਥੇ ਜਾ ਕੇ ਚੈਕਿੰਗ ਕੀਤੀ ਜਾਏ। ਹੁਣ ਆਪਾਂ ਨੈਕਸਟ ਜਿਹੜਾ ਹੈ ਉਹ ਟਾਰਗੇਟਡ ਚੈਕਿੰਗ ਕਰਾਂਗੇ, ਜਿਸ ਦੀ ਸਾਨੂੰ ਇਨਫੋਰਮੇਸ਼ਨ ਹੈਗੀ ਕਿ ਵੀ ਫਲਾਣਾ ਬੰਦਾ ਹੁਣੀ ਆਇਆ ਬਾਹਰੋਂ, ਤਾਂ ਉਹ based on information point of sale ਤੇ ਜਿਹੜੀ ਹੈ ਸਰਚ ਕੀਤੀ ਜਾਏ।